ਓ ਬਾਬਾ।
ਚੱਪਲਾਂ ਕਿਉਂ ਦੇ ਨਹੀਂ ਉੱਥੇ?
ਸਾਰਾ ਕੁਛ ਕਰ ਦੂੰ, ਤੂੰ ਇੱਕ ਮਿੰਟ ਖੜ ਜਾ, ਸਾਰਾ ਕੁਛ ਕਰ ਦੂੰ ਮੈਂ। ਮੱਥਾ ਵੀ ਦੇਣਾ ਬਾਬਾ ਨੂੰ।
ਮਿੱਠਾ।
ਹਾਂ। ਲੈ ਵੀ ਬਾਬਾ, ਲੈ ਵੀ ਬਾਬਾ। ਪਤਾ ਨਹੀਂ ਕਿੰਨਾ ਦਿੱਤਾ, ਮੈਨੂੰ ਨਹੀਂ ਬਾਬਾ ਪਤਾ, ਮੈਂ ਤਾਂ ਕਹਿ ਤਾ ਇਹ ਵੀ ਪਤਲਾ ਦਾ ਹੀ ਬਾਬਾ।
ਬਾਬਾ ਪਤਲਾ ਲਿਆ ਇਹ।
ਬਾਬਾ ਆਪੇ ਜਾਣੀ ਜਾਣਾ।
ਹਸਪਤਾਲ ਲਿਆ ਬਾਬਾ ਇਹ।
ਕਿ ਹੁਣ ਇਹ ਕਿ ਨਹੀਂ ਲਾਉਣਾ ਪਿਆ।
ਬਾਬਾ ਹਸਪਤਾਲ ਲਿਆ ਇਹ।
ਵਾਹ, ਸੱਚੇ ਪਾਤਸ਼ਾਹ ਤੰਦਰੁਸਤੀ ਰੱਖੋ ਬਾਬਾ, ਉਹਨਾਂ ਤੋਂ ਮਾਫ ਕਰੋ, ਜਿਹੋ ਜਿਹਾ ਹੈਗਾ ਠੀਕ ਹੈ, ਤੰਦਰੁਸਤੀ ਦਿਓ ਅੱਗੇ ਨੂੰ।
ਜੈ ਜੈ ਕੇ ਬਜਾ ਕੇ ਠੀਕ ਹੈ।
ਨਾ, ਬਹੁਤ ਕੁਝ ਦੇ ਲੀੜੇ ਦੇ।
ਜੈ ਜੈ ਮੇਰੀ ਬਜਾਏਗੀ ਠੀਕ ਹੈ।
ਉਹ ਚੁੱਪ ਕਰ ਓਏ।
ਮਾਰਾ ਹੀ ਨਹੀਂ ਹਟਦਾ ਇਹ।
ਮੇਰੀ ਬਜਾਏਗੀ ਜੈ ਜੀ।
ਨਿਆਣਾ ਤਾਂ ਕੋਈ
ਉਹਦੇ ਓਏ ਆਹ ਨੂੰ ਬਾਹਰ ਗਿਆ ਮੈਂ
ਅੱਛਾ ਇਹਦਾ।
ਬਾਬਾ ਓਏ ਬਾਬਾ ਬਾਬਾ।
ਮੱਥਾ ਟੇਕੋ ਬਾਬਾ।
ਓਏ ਬਾਬਾ।
ਤੁਸੀਂ ਝੋੜ ਨਾ ਕਰਿਆ ਕਰੋ। ਹੋਰ ਕਿੰਨੇ ਦੇ ਤੇਰੇ ਕੁਝ ਰਹੇ ਨੇ?
ਚਲੋ ਖੜਾ ਹੁੰਦਾ ਜੀ ਲਾ ਕੇ ਬਹਿ ਗਿਆ।
ਇਹ ਤਾਂ ਖੁਰਗੋ ਪੜਦੀ ਨੇ।
ਆ ਇੱਧਰ ਇਹ ਕੱਢ ਦੇਣਾ।
ਚੜਦੇ ਨਹੀਂ ਕਰਕੇ ਇਧਰੋਂ ਗੱਲ ਚੜਦੇ ਨਹੀਂ ਕਰਕੇ ਮੂੰਹ ਕਰਕੇ।
ਉਹ ਕਾਹਨੂੰ ਯਾਰ, ਮੈਂ ਇਹਨਾਂ ਨੂੰ ਉਲਟ ਸੁਲਟ ਕਰਤਾ ਕੰਮ ਸਾਰਾ ਹੀ।
ਕਾਹਨੂੰ ਟੇਕੋ ਮੱਥਾ ਤੇ।
ਕੋਈ ਨਾ, ਖੜਦਾ ਟੇਕ ਲੈਨੇ ਆ, ਇਹਦਾ ਨਿਬੇੜ ਦਿੰਦੇ ਪਹਿਲਾਂ।
ਮੈਂ ਨਿਬੜ ਗਿਆ ਮੇਰਾ ਤਾਂ, ਤੁਸੀਂ ਇੱਧਰ ਜਾਓ।
ਓਏ ਚੱਕ ਤੇ ਕਮਲ ਚੜ ਗਿਆ ਕਮਲ।
ਦੋਨੇ ਇੱਕੋ ਜਿਹੇ, ਘੱਟ ਕੋਈ ਨਹੀਂ ਇਹਨਾਂ ਦੇ।
ਕਮਲ ਚੜ ਗਿਆ ਕਮਲ।
ਮੈਂ ਤਾਂ ਟੇਕਦਾ ਬਸ, ਮੈਂ ਤਾਂ ਪਤਾ ਹੀ ਆ ਬਾਬਿਆਂ ਨੂੰ।
ਕੌਣ ਆ ਓਏ? ਬਾ ਬਾ।
3, 4, 5, 6, 7। ਤੰਦਰੁਸਤੀ ਦਿਓ ਬਾਬਾ।
ਤੰਦਰੁਸਤੀ ਰੱਖੋ।
ਉਹ ਵੀ ਕੱਢ ਦਿੰਦਾ ਵਿਚਾਰੀ ਦੀ।
ਵੱਡੇ ਵਡੇਰਿਓ।
ਕਿਉਂ? ਉਹ ਤਾਂ ਬਾਬਾ ਕਹਿੰਦਾ ਸੀ, ਕਹਿੰਦਾ ਉਹਦਾ ਰੱਖ ਲਾ ਉਹ ਵਰਤ। ਮੈਂ ਕਿਹਾ ਐਵੇਂ ਭੁੱਖਾ ਮਾਰਨਾ, ਮੈਨੂੰ ਰਹਿਣ ਦੇ।
ਭੁੱਖਾ ਤਾਂ ਨਾ ਮਾਰ, ਫਿਰ ਮਿੱਟੀ ਦਾ ਕੱਢ ਦਿੰਦਾ।
ਇੰਨੀ ਕੱਢਦੇ ਆਈ ਬਾਬਾ।
ਲਿਆਓ ਥੋੜਾ।
ਜਿਹਨੂੰ ਕੋਈ ਲੋੜ ਹੋਊ ਕੱਢ ਜੂ।
ਭੁੱਖ ਲੱਗੀ ਵੀ ਹੈ।
ਉਹਦੀ ਭੈਣ ਕੱਢ ਗਈ ਹੂੰ, ਆਪਾਂ ਕੀ ਲੈਣਾ।
ਚੱਲ ਕੋਈ ਨਾ।
ਲੈ ਕੇ ਜਾ ਉਹਦਾ।
ਆ ਸਾਹਮਣੇ ਉਹ ਕਸਗਾ ਜਾ ਕਿਤੇ ਨਾਲ ਨੇ ਮੈਨੂੰ ਕਦੇ ਨਹੀਂ ਲੈ ਗਿਆ।
ਆ ਲੈ ਜਾ ਉਹ ਚੱਕ ਕੇ। ਓਏ ਉਹ ਪਈ ਐ ਸਗੀ।
ਉਹ ਡੋਲਣੀ ਜੀ ਰਹਿ ਗਈ ਬਾਬਿਆਂ ਦੀ।
ਕੋਈ ਨਾ, ਬਾਬੇ ਕੋਲੇ ਰੱਖ ਲੈਂਦੇ।
ਉਹ ਤਾਂ ਉਹਨਾਂ ਦੀ।
ਤਾਂ
ਉਹ ਡੋਲਣੀ ਤਾਂ ਉਹਨਾਂ ਦੀ ਵੀ ਆ ਬਾਬਿਆਂ ਦੀ।
ਹਾਂ।
ਉੱਥੋਂ ਹੀ ਲਿਆਉਣਾ ਸਾਰਾ ਕੁਛ ਮੈਂ ਤਾਂ ਇਕੱਠਾ ਕਰਕੇ। ਚੱਲ ਬਈ ਬਾਬਾ ਉੱਥੇ।
ਵਾਹ ਬਾਬਾ।
ਐ ਨਹੀਂ ਪਤਾ ਲੀੜੇ ਲੂੜੇ ਪੂਰੇ ਦਿੱਤੇ ਆ ਬਾਬਿਆਂ ਨੇ ਵਧੀਆ ਮੈਨੂੰ। ਹਾਂ।
ਲੱਕੜੀ ਆ ਹੱਥ ਨਾਲ ਦੇ ਆ ਕੇ।
ਬਾਬਾ।
ਜਾ ਪੁੱਤ।
ਆਇਆ ਸਾਹਿਬ।
ਜਾ ਕਰਾ ਦੀ ਮਾਂ ਦੇ ਮਗਰ ਕੋ ਖੜੀ ਆ।
ਆ ਜਾ, ਆ ਜਾ।
ਮੈਂ ਹਾਰ ਪਾ
ਚਲੋ ਆਇਆ ਵੀ ਮੱਥਾ ਟੇਕੀਏ।
ਲਾ ਦੀਆਂ ਜੋੜੇ ਇਹਦੇ।
ਹੋਰ ਹੁਣ ਲਾ ਦੇ, ਐ ਤਾਂ ਜਵਾਕ ਆ।
ਲਾ ਦੀ ਤਾਂ ਕੀ ਹੈ ਸਾਰੇ ਮੜੇ।
ਅਸੀਂ ਫੇਰ ਟੇਕਾਂਗੇ, ਤੁਸੀਂ ਟੇਕੋ।
ਉਹ ਜਾਣੀ ਜਾਣਾ ਮਾਲਕ ਆਪ। ਉਹ ਵੀ ਰਿਆ ਉਹ ਕਿਤੇ ਸੱਪ ਦੀ ਕੰਜ ਹੈ।
ਕੀ ਕਰਨੀ ਸੀ ਤਾਂ?
ਦੋ ਸੱਪ ਚਾਹੀਦੇ ਆ।
ਪੰਜ ਉੱਤੇ ਬਾਹਰ ਚ ਸੁੱਟੀ ਪਈ ਸੀ ਮੇਰੀ।
ਕਿੱਥੇ?
ਉੱਥੇ ਖੱਬਲ ਜੇ ਤੇ ਜਿੱਥੇ ਆ ਜੰਤੇ ਕਹੋ ਘਰ ਦੇ ਉਰਲੇ ਪਾਸੇ ਰਾਹ ਤੀ।
ਤੇਰੀ ਚਾਹੀਦੀ ਹੈ। ਉਹ ਨਹੀਂ ਲੈ ਕੇ ਜਾਂਦਾ ਕੋਈ ਇਹਨਾਂ ਨੂੰ।
ਸਾਹਿਬ ਬੰਨ ਲਿਆ।
ਇੱਥੇ ਰਹਿੰਦਾ ਹੁੰਦਾ ਸੀ।
ਸਾਹਿਬ ਓਏ।
ਭਾਰੀ।
ਓ ਸਾਹਿਬ।
ਕੁਛ ਨਹੀਂ ਕਹਿਣਾ।
ਖੀਰ ਖਾਏਗਾ? ਖੀਰ ਖਾਏਗਾ ਹੈਂ?
ਬਾਬਾ ਬਾਖਰੂ ਬਾਬਾ।
ਬਾਬਾ ਕਿੱਥੇ ਆ?
ਮੱਥਾ ਟੇਕੀ ਹੁੰਦਾ।
ਬਾਬਾ ਕਿੱਥੇ ਆ? ਬਾਬਾ ਨੇ ਫਿਰ ਚੁੰਗੀ ਜਾਣਾ, ਛੇਤੀ ਕਰ।
ਚੱਲ ਹਾਂ, ਤੂੰ ਵੀ ਟੇਕ।
ਹੋਰ ਲੇਟ ਹੋਈ ਜਾਂਦਾ।
ਟੇਕ ਦੇ ਬਾਬਾ। ਕਿਵੇਂ ਕੀ ਕਰਨਾ ਹੈਗਾ ਦੱਸੀ।
ਆ ਇਹ ਚ ਪਾ ਦੇ ਬਸ।
ਕਿੱਥੇ? ਹਾਂ।
ਇਹ 'ਚ ਪਾ ਦੇ।
ਬਸ ਚੱਕ ਵੀ ਸਾਹਿਬ ਤੇਰੇ ਨਾਂ ਦੀ ਕੀ ਇੱਕ
ਪਾ ਦੇ ਸ਼ਾਇਦ ਦੇ ਨਾਲ ਹੀ ਪਾ ਦੇ। ਨਮਸੀ ਪਾ ਦੇ।
ਚੜਦੇ ਨੇ ਕਰਕੇ ਮਿੱਟੀ ਕੱਢ ਦੇ।
ਬਸ ਉਹ ਵੀ ਪਾਉਣਗੇ।
ਪੈਸੇ ਤਾਂ ਲਿਆਇਆ ਨਹੀਂ ਮੈਂ।
ਚੱਲ ਕੋਈ ਨੀ, ਤੂੰ ਮੱਥਾ ਟੇਕ।
ਚੜਦੇ ਨੇ ਕਰਕੇ ਕੱਢ ਉੱਥੇ ਮਿੱਟੀ।
ਚੱਲ ਸਾਹਿਬ ਮਿੱਟੀ ਕੱਢ।
ਚਲੋ।
ਤੰਦਰੁਸਤੀ ਬਖਸ਼ੀ ਮਾਲਕਾ।
ਚਲੋ ਕੀ ਕਹਾਂ।
ਪਾਤੀ ਸੀ ਉਹ।
ਅੱਜ ਉਹਦਾ ਤੁਹਾਡੇ ਲੱਡੂ ਕਰਨਾ ਹੋ ਉਹਨਾਂ ਲੱਡੂ ਤੇ ਬਸ।
ਬਹਿ ਸਾਹਿਬ। ਸਾਹਿਬ ਮਿੱਟੀ ਨਾਲ ਤਾਂ ਪਿਆਰ ਆ ਨਾ ਤੈਨੂੰ। ਕਣਕ ਚੱਕੀ ਉੱਥੋਂ, ਕਣਕ ਦਾ ਧਰੀ ਲੈ।
ਕਣਕ ਕਿੱਥੇ? ਕਣਕ ਦੇ।
ਮੋਟਰਸਾਈਕਲ ਤੇ ਆ। ਕਣਕ ਤਾਂ ਉੱਥੇ ਹੀ ਆ। ਮੈਂ ਆਖਾਂ।
ਇਹ ਕੱਟਿਆ ਗਿਆ ਲਿਆ ਆ ਥੱਲੇ ਲਾ ਦੇ ਫੜਾ ਦੇ। ਉਹ ਹੋਰ ਦੇ ਉਹਨਾਂ ਨੂੰ ਅਸੀਂ ਨਹੀਂ ਸਾਥ ਵਿੱਚ ਉਹ ਕਰ ਲਾਂਗੇ ਆਪਣੇ ਪਕਾਉਣਾ ਕਰ ਕੋਈ।
ਆ ਲੈ।
ਥੋੜੀ ਥੋੜੀ ਉੱਥੇ ਵੀ ਖਾਵਾਂਗੇ ਬਸ।
ਸਾਹਿਬ ਦੇਖੀ ਸਾਹਿਬ।
ਸਾਹਿਬ ਕੱਢ ਦੇ ਓਏ, ਇਹਦੇ ਵਿੱਚ ਆਏ 1 2 3।
ਇੱਧਰ ਪੁੱਤ ਇੱਧਰ। ਲੈ ਲੈ।
ਵਾਹਿਗੁਰੂ।
ਸਾਹਿਬ ਲੈ ਦੇਖੀ।
ਲੈ ਦਈ ਮੈਨੂੰ ਕਣਕ।
ਬਾਬਾ ਜੀ ਮੈਨੂੰ ਤੰਦਰੁਸਤੀਆਂ ਬਖਸ਼ਿਓ।
ਮਿੱਟੀ
ਹਾਂ, ਮਰਤਾ।
ਚਲੋ
ਪਹਿਲਾਂ।
ਚਲੋ ਵੀ।
ਚਲੋ ਜੀ, ਚੱਲ ਪੁੱਤ।
ਇਹ ਤਾਂ ਪੂਰਾ ਹੋਣਾ। ਇੱਥੇ ਪਾ ਦਾਂ ਕੀੜਿਆਂ ਨੂੰ ਕੁਛ।
ਮੰਡੀ ਤੇ ਬੜੀ ਭੀੜ ਸੀ ਅੱਜ।
ਇੱਥੇ ਪਾ ਦਿਓ, ਉੱਥੇ ਕੋਈ ਜਿਹੜੇ ਕੀੜੇ ਹੋਣਗੇ ਇੱਥੇ।
ਖੜ ਜਾ ਪੁੱਤ, ਨਾ ਇਹ ਨਹੀਂ ਚੱਕਣਾ ਨਾ,
ਉੱਲੀ ਸੀ ਉੱਲੀ।
ਕੀ ਆ ਨਾ ਇਹਨਾਂ ਤੱਕ।
ਖੜ ਜਾ, ਡੱਬਾ ਜਿਹਾ ਪਰੇ ਕਰੋ, ਡੱਬਾ ਜਿਹਾ।
ਓਏ ਦਵਾਈ ਵਾਲਾ ਇਹ ਨਹੀਂ ਆਉਂਦਾ।
ਚਲ ਵੀ ਸਾਹਿਬ, ਚੱਲ ਗਏ, ਚੱਲ ਗਏ। ਪੀ ਪੀ ਤੇ ਪੀ ਤੇ
ਪੈਰ ਕਹਾਂ ਕਰ, ਇਹ ਕਿਹੜਾ ਉੜੇ ਤੋਂ ਘੱਟ ਹੈ ਨਾ।
ਹੋ ਗਿਆ।
ਗੇ ਚੱਕ, ਚੱਲ ਖੜਾ ਹੋ ਜਾ।
ਇੱਥੇ ਕੀੜੇ, ਉਰੇ ਉਰੇ ਕੀੜੇ ਆ, ਪਰੇ।
ਚਲੋ ਚੱਲ ਗਏ, ਚੱਲ ਗਏ ਸਾਹਿਬ, ਚੱਲ ਗਏ ਹੈਂ। ਅਸੀਂ ਤਾਂ ਜਾਣੇ ਆ, ਜਾਣੇ ਆ ਅਸੀਂ ਤਾਂ ਪੀ ਤੇ।
ਫੁੱਟ ਕਰ ਦੇਖੀ ਮਿੱਟੀ ਸਾਹਿਬ ਦੀ। ਉੱਡ ਜਾ ਸਾਹਿਬ, ਇੱਧਰ ਝਾਕ, ਮਿੱਟੀ ਖਾਈ ਜਾਂਦਾ ਸਾਹਿਬ ਤਾਂ। ਹਰਿਆਲੀ ਚ ਕਰੀ ਜਾਂਦਾ ਸਾਹਿਬ, ਇੱਧਰ ਦੇਖ।
ਬਸ ਬਸ, ਹੋ ਗਈ ਬਸ।
ਨਹੀਂ, ਸਾਹਿਬ ਤਾਂ ਝਾਕਦਾ ਨਹੀਂ ਗਾ।
ਆਈ ਸਾਹਿਬ, ਸਾਹਿਬ ਆ ਦੇ ਓਏ।
ਸਾਹਿਬ ਆ ਕੀ ਮਿੱਟੀ ਦੇਖਦਾ ਸਾਹਿਬ ਆ ਦੇ ਇੱਧਰ ਕਹੋ ਦੇ
ਆਈ ਆ ਦੇ। ਬਸ ਹੋ ਗਈ ਬਸ।
ਜਾਣ ਕੇ ਨਹੀਂ ਕਰੀ ਨਹੀਂ। ਆਇਆ ਅਮਰੂਦ ਖਾਈ।